ਨਿਹਾਰਿਕਾ ਜਦੋਂ ਦਫ਼ਤਰ ਤੋਂ ਘਰ ਪਰਤੀ ਤਾਂ ਉਸਦੀ ਸੱਸ ਸ਼ਾਂਤੀ ਜੀ ਬੇਚੈਨੀ ਨਾਲ ਬਰਾਂਡੇ ਵਿੱਚ ਟਹਿਲ ਰਹੀ ਸੀ। ਉਹ ਕਹਿਣ ਲੱਗੀ, "ਬਹੂ, ਤੂੰ ਫਰਿੱਜ ਨੂੰ ਤਾਲਾ ਕਿਉਂ ਲਗਾਇਆ ਹੋਇਆ ਹੈ? ਤੈਨੂੰ ਆਉਣ ਵਿੱਚ ਦੇਰ ਹੋ ਰਹੀ ਸੀ ਤਾਂ ਮੈਂ ਸੋਚਿਆ ਕਿ ਸਬਜ਼ੀ ਰੋਟੀ ਬਣਾ ਲਵਾਂ, ਪਰ ਫਰਿੱਜ ਵਿੱਚ ਤਾਲਾ ਲੱਗਿਆ ਹੋਇਆ ਸੀ ਅਤੇ ਰਸੋਈ ਦੇ ਦਰੋਜ਼ ਵੀ ਲਾਕ ਸੀ। ਮੈਂ ਤਾਂ ਹੁਣ ਸੋਚ ਰਹੀ ਸੀ ਕਿ ਬਾਹਰ ਜਾ ਕੇ ਥੋੜ੍ਹਾ ਰਾਸ਼ਨ ਖਰੀਦ ਲਿਆਵਾਂ, ਇੰਨੇ ਵਿੱਚ ਤੂੰ ਆ ਗਈ।" ਨਿਹਾਰਿਕਾ ਨੇ ਲਾਪਰਵਾਹੀ ਨਾਲ ਕਿਹਾ, "ਮੰਮੀ ਜੀ! ਫਿਰ ਕੀ ਹੋ ਗਿਆ, ਮੈਂ ਆ ਗਈ ਹਾਂ। ਰਾਤ ਦਾ ਖਾਣਾ ਤਾਂ ਮੈਂ ਬਣਾ ਹੀ ਲਵਾਂਗੀ, ਤੁਹਾਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ।" ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚੱਲ ਗਈ। ਸ਼ਾਂਤੀ ਜੀ ਹੈਰਾਨੀ ਨਾਲ ਆਪਣੀ ਬਹੂ ਨੂੰ ਜਾਂਦੀ ਦੇਖਦੀ ਰਹਿ ਗਈ। ਥੋੜ੍ਹੀ ਦੇਰ ਬਾਅਦ ਨਿਹਾਰਿਕਾ ਹੱਥ ਮੂੰਹ ਧੋ ਕੇ ਕਮਰੇ ਤੋਂ ਬਾਹਰ ਆਈ। ਸ਼ਾਂਤੀ ਜੀ ਨੇ ਬੇਚੈਨੀ ਨਾਲ ਕਿਹਾ, "ਬਹੂ, ਦੋ ਕੱਪ ਚਾਹ ਹੀ ਬਣਾ ਦੇ, ਤੇਰੇ ਸਹੁਰਾ ਜੀ ਨੂੰ ਬਹੁਤ ਭੁੱਖ ਲੱਗੀ ਹੈ ਅਤੇ ਉਹ ਬਾਹਰ ਦਾ ਕੁਝ ਖਾ ਨਹੀਂ ਸਕਦੇ। ਤੈਨੂੰ ਪਤਾ ਹੈ ਕਿ ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਹੈ ਅਤੇ ਕੈਸਟਰੋਲ ਵੀ ਕਾਫ਼ੀ ਵਧਿਆ ਹੋਇਆ ਹੈ। ਸਾਨੂੰ ਬਾਹਰ ਦਾ ਕੁਝ ਵੀ ਹਜ਼ਮ ਨਹੀਂ ਹੁੰਦਾ।" ਨਿਹਾਰਿਕਾ ਨੇ ਲਾਪਰਵਾਹੀ ਨਾਲ ਕਿਹਾ, "ਮੈਂ ਤਾਂ ਆਪਣੀ ਸ਼ਾਮ ਦੀ ਚਾਹ ਦਫ਼ਤਰ ਵਿੱਚ ਹੀ ਪੀ ਲਈ ਸੀ। ਹੁਣ ਮੈਂ ਦੁਬਾਰਾ ਚਾਹ ਨਹੀਂ ਬਣਾਉਣੀ। ਥੋੜ੍ਹੀ ਦੇਰ ਵਿੱਚ ਖਾਣਾ ਬਣ ਜਾਵੇਗਾ, ਤੁਸੀਂ ਲੋਕ ਇੱਕੋ ਵਾਰ ਖਾਣਾ ਖਾ ਲਿਓ। ਚਾਹ ਪੀਣ ਨਾਲ ਤੁਹਾਡੀ ਭੁੱਖ ਮਰ ਜਾਵੇਗੀ।" ਇਹ ਕਹਿ ਕੇ ਉਹ ਰਸੋਈ ਵਿੱਚ ਚੱਲ ਗਈ। ਸ਼ਾਂਤੀ ਜੀ ਆਪਣੇ ਗੈਸਟ ਰੂਮ ਵਿੱਚ ਆਈ ਅਤੇ ਆਪਣੇ ਪਤੀ ਨੂੰ ਕਹਿਣ ਲੱਗੀ, "ਬਹੂ ਆ ਗਈ ਹੈ, ਥੋੜ੍ਹੀ ਦੇਰ ਵਿੱਚ ਖਾਣਾ ਤਿਆਰ ਹੋ ਜਾਵੇਗਾ, ਤੁਸੀਂ ਖਾ ਲਿਓ।" ਉਹਨਾਂ ਦੇ ਪਤੀ ਨੂੰ ਸ਼ਾਮ ਨੂੰ ਕਾਲੀ ਚਾਹ ਪੀਣ ਦੀ ਆਦਤ ਸੀ, ਪਰ ਅੱਜ ਸ਼ਾਮ ਨੂੰ ਚਾਹ ਵੀ ਨਸੀਬ ਨਹੀਂ ਹੋਈ ਕਿਉਂਕਿ ਬਹੂ ਨੇ ਸਭ ਕੁਝ ਲੌਕ ਕਰ ਕੇ ਰੱਖਿਆ ਸੀ। ਜੇ ਸ਼ਾਂਤੀ ਜੀ ਨੂੰ ਪਤਾ ਹੁੰਦਾ ਕਿ ਬਹੂ ਨੂੰ ਆਉਣ ਵਿੱਚ ਇੰਨੀ ਦੇਰ ਹੋਵੇਗੀ ਤਾਂ ਉਹ ਬਾਹਰੋਂ ਕੁਝ ਲੈ ਕੇ ਆਉਂਦੀ, ਪਰ ਉਹ ਤਾਂ ਇੰਤਜ਼ਾਰ ਕਰਦੀ ਰਹਿ ਗਈ। ਇੱਕ ਘੰਟੇ ਬਾਅਦ ਬਹੂ ਨੇ ਆਵਾਜ਼ ਮਾਰੀ, "ਮਾਂ ਜੀ! ਤੁਸੀਂ ਲੋਕ ਖਾਣਾ ਖਾ ਲਵੋ, ਤੁਹਾਨੂੰ ਭੁੱਖ ਲੱਗੀ ਸੀ ਨਾ?" ਸ਼ਾਂਤੀ ਜੀ ਆਪਣੇ ਪਤੀ ਰਾਮੇਸ਼ਵਰ ਜੀ ਨਾਲ ਕਮਰੇ ਤੋਂ ਬਾਹਰ ਆਈ। ਡਾਈਨਿੰਗ ਟੇਬਲ 'ਤੇ ਰੈਸਟੋਰੈਂਟ ਤੋਂ ਮੰਗਵਾਈ ਪਨੀਰ ਦੀ ਸਬਜ਼ੀ ਦੇਖ ਕੇ ਉਹ ਹੈਰਾਨ ਰਹਿ ਗਈ। ਉਹ ਕਹਿਣ ਲੱਗੀ, "ਬਹੂ, ਇਹ ਸਬਜ਼ੀ ਤਾਂ ਬਾਹਰ ਦੀ ਹੈ ਨਾ?" ਨਿਹਾਰਿਕਾ ਨੇ ਕਿਹਾ, "ਹਾਂ, ਇਹ ਸਬਜ਼ੀ ਬਾਹਰ ਦੀ ਹੈ ਅਤੇ ਇਹ ਚੌਲ ਹਨ, ਤੁਸੀਂ ਖਾ ਲਵੋ।" ਸ਼ਾਂਤੀ ਜੀ ਨੇ ਸਵਾਲੀਆ ਨਜ਼ਰਾਂ ਨਾਲ ਉਸ ਨੂੰ ਦੇਖਦਿਆਂ ਕਿਹਾ, "ਅਤੇ ਤੇਰਾ ਖਾਣਾ?" ਉਹ ਕਹਿਣ ਲੱਗੀ, "ਮੇਰੀ ਚਿੰਤਾ ਤੁਸੀਂ ਕਿਉਂ ਕਰਦੇ ਹੋ, ਜੋ ਮਿਲਿਆ ਹੈ ਚੁੱਪਚਾਪ ਖਾ ਲਵੋ।" ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚੱਲ ਗਈ। ਸ਼ਾਂਤੀ ਜੀ ਨੇ ਉਸਦੇ ਕਮਰੇ ਵਿੱਚ ਝਾਤ ਮਾਰੀ ਤਾਂ ਦੇਖਿਆ ਕਿ ਉਹ ਪਨੀਰ ਦੀ ਸਬਜ਼ੀ ਨਾਲ ਪਰੌਂਠੇ ਖਾ ਰਹੀ ਸੀ। ਉਹਨਾਂ ਨੂੰ ਬਹੁਤ ਅਜੀਬ ਲੱਗਿਆ। ਉਹਨਾਂ ਨੇ ਚੌਲਾਂ ਨੂੰ ਛੂਹ ਕੇ ਦੇਖਿਆ ਤਾਂ ਉਹ ਬਿਲਕੁਲ ਠੰਡੇ ਸੀ, ਜਿਵੇਂ ਬਹੂ ਨੇ ਫਰਿੱਜ ਤੋਂ ਕੱਢ ਕੱਢ ਕੇ ਦਿੱਤੇ ਹੋਣ। ਹੁਣ ਉਹਨਾਂ ਨੂੰ ਸਮਝ ਆ ਰਿਹਾ ਸੀ ਕਿ ਨਿਹਾਰਿਕਾ ਨੇ ਦੁਪਹਿਰ ਦੇ ਖਾਣੇ ਵਿੱਚੋਂ ਥੋੜ੍ਹੇ ਜਿਹੇ ਚੌਲ ਬਚਾ ਕੇ ਫਰਿੱਜ ਵਿੱਚ ਰੱਖ ਦਿੱਤੇ ਹੋਣਗੇ। ਫਰਿੱਜ ਨੂੰ ਤਾਲਾ ਲੱਗਾ ਹੋਣ ਕਾਰਨ ਉਹਨਾਂ ਨੂੰ ਕੁਝ ਪਤਾ ਨਹੀਂ ਸੀ। ਉਹਨਾਂ ਦਾ ਮਨ ਖੱਟਾ ਹੋ ਗਿਆ। ਦੁਪਹਿਰ ਦੇ ਖਾਣੇ ਵਿੱਚ ਵੀ ਚੌਲ, ਸੁੱਕੀ ਸਬਜ਼ੀ ਅਤੇ ਪਾਣੀ ਵਰਗੀ ਦਾਲ ਸੀ। ਉਸ ਵਕਤ ਵੀ ਉਹਨਾਂ ਨੇ ਬੇਮਨ ਨਾਲ ਖਾਣਾ ਖਾਧਾ ਸੀ। ਸ਼ਾਂਤੀ ਜੀ ਨੇ ਉਦੋਂ ਕਿਹਾ ਸੀ, "ਤੁਸੀਂ ਚਿੰਤਾ ਨਾ ਕਰੋ, ਰਾਤ ਦੇ ਖਾਣੇ ਵਿੱਚ ਮੈਂ ਤੁਹਾਡੀ ਪਸੰਦ ਦੀ ਸਬਜ਼ੀ ਰੋਟੀ ਬਣਾ ਦਿਆਂਗੀ।" ਪਰ ਜਦੋਂ ਉਹ ਖਾਣਾ ਬਣਾਉਣ ਲਈ ਰਸੋਈ ਵਿੱਚ ਗਈ ਤਾਂ ਹਰ ਚੀਜ਼ ਨੂੰ ਤਾਲਾ ਲੱਗਾ ਹੋਇਆ ਸੀ। ਹੁਣ ਨੂੰਹ ਨੇ ਬਾਹਰ ਦੀ ਜ਼ਿਆਦਾ ਤੇਲ ਮਸਾਲੇ ਵਾਲੀ ਪਨੀਰ ਦੀ ਸਬਜ਼ੀ ਅਤੇ ਸਵੇਰ ਦੇ ਬਾਸੀ ਚੌਲ ਪਰੋਸ ਕੇ ਚੱਲ ਗਈ ਸੀ। ਉਹਨਾਂ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਸ਼ਾਂਤੀ ਜੀ ਨੇ ਕਿਹਾ, "ਮੈਂ ਚੌਲਾਂ ਨੂੰ ਥੋੜ੍ਹਾ ਫਰਾਈ ਕਰ ਲੈਂਦੀ ਹਾਂ, ਇਹ ਗਰਮ ਵੀ ਹੋ ਜਾਣਗੇ ਅਤੇ ਸਵਾਦ ਵੀ ਚੰਗਾ ਹੋ ਜਾਵੇਗਾ।" ਉਹ ਰਸੋਈ ਵਿੱਚ ਗਈ ਅਤੇ ਜਲਦੀ ਨਾਲ ਪਿਆਜ਼ ਮਿਰਚ ਕੱਟ ਕੇ ਕੜਾਹੀ ਵਿੱਚ ਤੇਲ ਪਾ ਕੇ ਚੌਲ ਫਰਾਈ ਕਰਨ ਲੱਗੀ। ਪਰ ਉਸੇ ਵੇਲੇ ਨਿਹਾਰਿਕਾ ਦਨਦਨਾਉਂਦੀ ਹੋਈ ਰਸੋਈ ਵਿੱਚ ਆਈ ਅਤੇ ਕਹਿਣ ਲੱਗੀ, "ਮਾਂ ਜੀ, ਇਹ ਕੀ ਕਰ ਰਹੇ ਹੋ? ਇਸੇ ਲਈ ਮੈਂ ਹਰ ਚੀਜ਼ ਨੂੰ ਤਾਲੇ ਵਿੱਚ ਬੰਦ ਕਰਕੇ ਗਈ ਸੀ। ਤਾਲਾ ਖੁੱਲ੍ਹਦੇ ਹੀ ਤੁਹਾਡੇ ਪੰਖ ਨਿਕਲ ਆਏ ਨੇ। ਕਿਸਨੇ ਕਿਹਾ ਸੀ ਤੁਹਾਨੂੰ ਮੇਰੀ ਰਸੋਈ ਵਿੱਚ ਕੰਮ ਕਰਨ ਲਈ? ਦੇਖੋ ਮੇਰੀ ਰਸੋਈ ਨੂੰ ਕਿੰਨਾ ਗੰਦਾ ਕਰ ਦਿੱਤਾ। ਕੀ ਉਹ ਖਾਣਾ ਤੁਹਾਡੇ ਲਈ ਕਾਫ਼ੀ ਨਹੀਂ ਸੀ?" ਸ਼ਾਂਤੀ ਜੀ ਨੇ ਕਿਹਾ, "ਬਹੂ, ਠੰਡੇ ਚੌਲ ਅਸੀਂ ਕਿਵੇਂ ਖਾਂਦੇ? ਇਸੇ ਲਈ ਮੈਂ ਸੋਚਿਆ ਕਿ ਚੌਲ ਫਰਾਈ ਕਰ ਲਵਾਂ।" ਉਹ ਕਹਿਣ ਲੱਗੀ, "ਮੇਰੀ ਰਸੋਈ ਗੰਦੀ ਕਰਨ ਦੀ ਕੋਈ ਲੋੜ ਨਹੀਂ, ਜੋ ਖਾਣ ਲਈ ਮਿਲਦਾ ਹੈ ਉਸੇ ਵਿੱਚ ਕੰਮ ਚਲਾਓ।" ਇੰਨੇ ਵਿੱਚ ਚੌਲ ਫਰਾਈ ਹੋ ਚੁੱਕੇ ਸੀ ਅਤੇ ਸ਼ਾਂਤੀ ਜੀ ਨੇ ਭਾਰੀ ਮਨ ਨਾਲ ਉਹ ਚੌਲ ਪਲੇਟ ਵਿੱਚ ਕੱਢੇ ਅਤੇ ਪਤੀ ਕੋਲ ਪਹੁੰਚੀ। ਰਮੇਸ਼ਵਰ ਜੀ ਵੀ ਨੂੰਹ ਦੀ ਉੱਚੀ ਆਵਾਜ਼ ਸੁਣ ਚੁੱਕੇ ਸੀ। ਉਹ ਕਹਿਣ ਲੱਗੇ, "ਮੇਰੀ ਤਾਂ ਭੁੱਖ ਹੀ ਮਰ ਗਈ ਹੈ।" ਪਰ ਸ਼ਾਂਤੀ ਜੀ ਨੇ ਉਹਨਾਂ ਨੂੰ ਆਪਣੀ ਕਸਮ ਦੇ ਕੇ ਕਿਹਾ, "ਜੋ ਵੀ ਹੈ ਥੋੜ੍ਹਾ ਬਹੁਤਾ ਖਾ ਲਵੋ, ਕਿਉਂਕਿ ਤੁਹਾਨੂੰ ਦਵਾਈ ਵੀ ਖਾਣੀ ਹੈ, ਤੁਹਾਡੀ ਸਿਹਤ ਨਾ ਵਿਗੜ ਜਾਵੇ।" ਬੋਲਦੇ-ਬੋਲਦੇ ਉਹਨਾਂ ਦੀਆਂ ਅੱਖਾਂ ਵਿੱਚ ਬੇਵੱਸੀ ਕਾਰਨ ਹੰਝੂ ਆ ਗਏ। ਉਹ ਸੋਚਣ ਲੱਗੀ ਕਿ ਇਸ ਤੋਂ ਚੰਗਾ ਸੀ ਕਿ ਉਹ ਸ਼ਹਿਰ ਨਾ ਹੀ ਆਉਂਦੇ। ਬੇਟੇ ਅਨੁਜ ਦੀ ਜਿੱਦ ਕਾਰਨ ਹੀ ਉਹ ਉਸ ਦੇ ਘਰ ਆਏ ਸੀ ਅਤੇ ਅੱਜ ਦੋ ਨਿਵਾਲਿਆਂ ਲਈ ਅਪਮਾਨਿਤ ਹੋ ਰਹੇ ਸੀ। ਇੱਧਰ ਨਿਹਾਰਿਕਾ ਨੂੰ ਉਹਨਾਂ ਨੂੰ ਉਦਾਸ ਮਨ ਨਾਲ ਖਾਣਾ ਖਾਂਦੇ ਦੇਖ ਕੇ ਬੜੀ ਹੀ ਖੁਸ਼ੀ ਹੋ ਰਹੀ ਸੀ। ਉਹ ਜਾਣ ਬੁੱਝ ਕੇ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਸੀ ਤਾਂ ਜੋ ਉਹ ਭੁੱਖ ਨਾਲ ਪਰੇਸ਼ਾਨ ਹੋ ਕੇ ਵਾਪਸ ਆਪਣੇ ਪਿੰਡ ਚਲੇ ਜਾਣ। ਅਨੁਜ ਨੇ ਜਿੱਦ ਕਰਕੇ ਆਪਣੇ ਮਾਤਾ-ਪਿਤਾ ਨੂੰ ਆਪਣੇ ਨਾਲ ਰਹਿਣ ਲਈ ਬੁਲਾਇਆ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ।
ਵਧਦੀ ਉਮਰ ਵਿੱਚ ਉਸ ਦੇ ਮਾਤਾ-ਪਿਤਾ ਦੀ ਸਿਹਤ ਠੀਕ ਨਹੀਂ ਰਹਿੰਦੀ ਤਾਂ ਉਹ ਉਹਨਾਂ ਦੀ ਸੇਵਾ ਕਰੇਗਾ। ਅਤੇ ਇੱਕ ਹਫ਼ਤਾ ਪਹਿਲਾਂ ਹੀ ਉਹ ਆਏ ਸੀ। ਪਹਿਲੇ ਹਫ਼ਤੇ ਸਭ ਕੁਝ ਠੀਕ-ਠਾਕ ਚੱਲਿਆ, ਪਰ ਦੋ ਦਿਨ ਪਹਿਲਾਂ ਅਨੁਜ ਦਫ਼ਤਰ ਦੇ ਕੰਮ ਕਰਕੇ ਇੱਕ ਹਫ਼ਤੇ ਲਈ ਸ਼ਹਿਰੋਂ ਬਾਹਰ ਚਲਾ ਗਿਆ ਸੀ। ਉਦੋਂ ਤੋਂ ਨਿਹਾਰਿਕਾ ਦਾ ਵਿਵਹਾਰ ਕੁਝ ਬਦਲਿਆ-ਬਦਲਿਆ ਜਿਹਾ ਲੱਗ ਰਿਹਾ ਸੀ। ਅੱਜ ਤਾਂ ਉਸ ਨੇ ਰਸੋਈ ਦੇ ਸਾਰੇ ਕੈਬਿਨਟ ਅਤੇ ਫਰਿੱਜ ਵਿੱਚ ਤਾਲੇ ਲਗਾ ਦਿੱਤੇ ਸੀ। ਸ਼ਾਂਤੀ ਜੀ ਤੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੋ ਰਿਹਾ ਸੀ। ਉਹਨਾਂ ਨੇ ਤੁਰੰਤ ਹੀ ਅਨੁਜ ਨੂੰ ਫੋਨ ਲਗਾਇਆ ਅਤੇ ਕਿਹਾ, "ਬੇਟਾ, ਸਾਡੇ ਪਿੰਡ ਵਾਪਸ ਜਾਣ ਦੀ ਟਿਕਟ ਕਰਵਾ ਦੇ, ਅਸੀਂ ਹੁਣ ਇੱਥੇ ਨਹੀਂ ਰਹਿ ਸਕਦੇ।" ਅਨੁਜ ਨੇ ਹੈਰਾਨੀ ਨਾਲ ਕਿਹਾ, "ਕਿਉਂ ਮਾਂ, ਕੀ ਹੋ ਗਿਆ?" ਸ਼ਾਂਤੀ ਜੀ ਨੇ ਸਾਰੀਆਂ ਗੱਲਾਂ ਬੇਟੇ ਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਕਿਉਂਕਿ ਬੇਟਾ ਬਿਨਾਂ ਮਤਲਬ ਬਾਹਰ ਪਰੇਸ਼ਾਨ ਹੋ ਜਾਂਦਾ। ਉਹ ਕਹਿਣ ਲੱਗੀ, "ਕੁਝ ਨਹੀਂ ਬੇਟਾ, ਪਿੰਡ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਸੀ।" ਅਨੁਜ ਨੇ ਕਿਹਾ, "ਮੈਂ ਆਵਾਂਗਾ ਨਾ, ਫਿਰ ਤੁਹਾਨੂੰ ਚੰਗਾ ਲੱਗਣ ਲੱਗੇਗਾ। ਬਸ ਇੱਕ ਹਫ਼ਤੇ ਦੀ ਗੱਲ ਹੈ।" ਸ਼ਾਂਤੀ ਜੀ ਸੋਚਣ ਲੱਗੀ ਕਿ ਹੁਣ ਉਹ ਬੇਟੇ ਦੇ ਆਉਣ ਤੋਂ ਬਾਅਦ ਹੀ ਪਿੰਡ ਜਾਣਗੇ। ਇਸ ਲਈ ਉਹਨਾਂ ਨੇ ਇੱਕ ਹਫ਼ਤਾ ਕਿਸੇ ਤਰ੍ਹਾਂ ਕਸ਼ਟ ਵਿੱਚ ਕੱਟ ਕੇ ਬਿਤਾਇਆ। ਬਾਅਦ ਵਿੱਚ ਜਦੋਂ ਅਨੁਜ ਘਰ ਆਇਆ ਤਾਂ ਉਸਦੀ ਮਾਂ ਸ਼ਾਂਤੀ ਜੀ ਨੇ ਉਸਨੂੰ ਸਾਰੀਆਂ ਗੱਲਾਂ ਦੱਸਦਿਆਂ ਕਿਹਾ ਕਿ ਨੂੰਹ ਨੇ ਉਹਨਾਂ ਨਾਲ ਕੀ ਕੁਝ ਕੀਤਾ। "ਨੂੰਹ ਨੂੰ ਸਾਡੇ ਨਾਲ ਰਹਿਣਾ ਚੰਗਾ ਨਹੀਂ ਲੱਗ ਰਿਹਾ। ਸਾਨੂੰ ਤੂੰ ਪਿੰਡ ਹੀ ਭੇਜ ਦੇ। ਅਸੀਂ ਕਿਸੇ ਤਰ੍ਹਾਂ ਉੱਥੇ ਰਹਿ ਲਵਾਂਗੇ। ਘੱਟੋ-ਘੱਟ ਖਾਣ-ਪੀਣ ਦੀ ਸਮੱਸਿਆ ਤਾਂ ਨਹੀਂ ਹੋਵੇਗੀ।" ਇਹ ਕਹਿੰਦਿਆਂ ਉਹ ਰੋ ਪਈ। ਅਨੁਜ ਹੈਰਾਨ ਰਹਿ ਗਿਆ ਕਿ ਉਸਦੀ ਪਤਨੀ ਉਸ ਦੇ ਮਾਤਾ-ਪਿਤਾ ਨਾਲ ਅਜਿਹਾ ਵਿਵਹਾਰ ਕਰ ਰਹੀ ਸੀ। ਉਸ ਨੂੰ ਇਹ ਸਭ ਬਿਲਕੁਲ ਬਰਦਾਸ਼ਤ ਨਹੀਂ ਹੋਇਆ। ਉਸ ਨੇ ਕਿਹਾ, "ਤੁਸੀਂ ਚਿੰਤਾ ਨਾ ਕਰੋ ਮਾਂ, ਮੈਂ ਕੁਝ ਕਰਦਾ ਹਾਂ।" ਪੰਦਰਾਂ ਦਿਨਾਂ ਦੇ ਅੰਦਰ ਹੀ ਅਨੁਜ ਨੇ ਕੁਝ ਅਜਿਹਾ ਕੀਤਾ ਕਿ ਨਿਹਾਰਿਕਾ ਦੇ ਪੈਰਾਂ ਹੇਠੋਂ ਜ਼ਮੀਨ ਸਰਕ ਗਈ। ਅਨੁਜ ਨੇ ਆਪਣੀ ਸੁਸਾਇਟੀ ਵਿੱਚ ਹੀ ਉੱਪਰ ਵਾਲੀ ਮੰਜ਼ਿਲ 'ਤੇ ਆਪਣੇ ਮਾਤਾ-ਪਿਤਾ ਦੇ ਨਾਮ 'ਤੇ ਇੱਕ ਨਵਾਂ ਫਲੈਟ ਖਰੀਦ ਲਿਆ। ਨਾਲ ਹੀ ਉਸਨੇ ਇੱਕ ਕੰਮ ਵਾਲੀ ਬਾਈ ਰੱਖ ਦਿੱਤੀ ਤਾਂ ਜੋ ਉਸਦੇ ਮਾਤਾ-ਪਿਤਾ ਨੂੰ ਕੋਈ ਦਿੱਕਤ ਨਾ ਹੋਵੇ। ਅਨੁਜ ਨੇ ਨਿਹਾਰਿਕਾ ਦੇ ਸਾਹਮਣੇ ਹੀ ਆਪਣੀ ਮਾਂ ਨੂੰ ਕਿਹਾ, "ਮਾਂ, ਜਿਵੇਂ ਮੇਰੇ ਬਚਪਨ ਵਿੱਚ ਤੁਸੀਂ ਮੇਰਾ ਧਿਆਨ ਰੱਖਿਆ, ਉਸੇ ਤਰ੍ਹਾਂ ਤੁਹਾਡੇ ਬੁਢਾਪੇ ਵਿੱਚ ਤੁਹਾਡਾ ਧਿਆਨ ਰੱਖਣਾ ਮੇਰਾ ਫਰਜ਼ ਹੈ ਅਤੇ ਉਸ ਫਰਜ਼ ਨੂੰ ਨਿਭਾਉਣ ਲਈ ਮੈਂ ਕਿਸੇ ਵੀ ਹੱਦ ਤੱਕ ਜਾ ਸਕਦਾ ਹਾਂ। ਜੇ ਨਿਹਾਰਿਕਾ ਤੁਹਾਨੂੰ ਇਸ ਘਰ ਵਿੱਚ ਨਹੀਂ ਦੇਖ ਸਕਦੀ।
ਤਾਂ ਮੈਂ ਤੁਹਾਨੂੰ ਨਵਾਂ ਘਰ ਖਰੀਦ ਕੇ ਦੇ ਰਿਹਾ ਹਾਂ। ਤੁਸੀਂ ਉਸ ਨਵੇਂ ਫਲੈਟ ਵਿੱਚ ਆਰਾਮ ਨਾਲ ਰਹੋ। ਪਿੰਡ ਵਿੱਚ ਤੁਸੀਂ ਆਪਣੇ ਖਾਣ-ਪੀਣ ਦਾ ਪ੍ਰਬੰਧ ਦੇਖਦੇ ਸੀ ਤਾਂ ਇੱਥੇ ਵੀ ਤੁਸੀਂ ਆਪ ਬਣਾਓ ਅਤੇ ਵਧੀਆ ਖਾਓ। ਜੇ ਕਿਸੇ ਚੀਜ਼ ਦੀ ਕਮੀ ਹੋਵੇ ਤਾਂ ਮੈਨੂੰ ਤੁਰੰਤ ਦੱਸੋ। ਇਹ ਸਭ ਸੁਣ ਕੇ ਨਿਹਾਰਿਕਾ ਗੁੱਸੇ ਵਿੱਚ ਭੜਕ ਉੱਠੀ ਅਤੇ ਕਹਿਣ ਲੱਗੀ, ਸਾਡੀ ਬੱਚਤ ਨਾਲ ਤੁਸੀਂ ਆਪਣੇ ਮੰਮੀ-ਪਾਪਾ ਲਈ ਘਰ ਖਰੀਦ ਲਿਆ? ਅਤੇ ਅਨੁਜ ਨੇ ਕਿਹਾ, ਉਹ ਵੀ ਘਰ ਸਾਡਾ ਹੀ ਹੈ ਅਤੇ ਮੰਮੀ-ਪਾਪਾ ਵੀ ਸਾਡੇ ਹੀ ਹਨ। ਤੂੰ ਆਪਣੀ ਰਸੋਈ ਜਾਂ ਫਰਿੱਜ ਵਿੱਚ ਤਾਲਾ ਲਗਾਉਣਾ ਹੈ ਤਾਂ ਸੌਂਕ ਨਾ ਲਗਾ। ਮੈਂ ਤਾਂ ਮੰਮੀ-ਪਾਪਾ ਨੂੰ ਨਵਾਂ ਫਰਿੱਜ ਅਤੇ ਨਵੀਂ ਰਸੋਈ ਹੀ ਦੇ ਦਿੱਤੀ। ਹੁਣ ਇਹ ਲੋਕ ਆਰਾਮ ਨਾਲ ਰਹਿਣਗੇ। ਮੈਂ ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦੇਵਾਂਗਾ। ਇਹੀ ਮੇਰਾ ਫਰਜ਼ ਸੀ ਅਤੇ ਮੈਂ ਆਪਣਾ ਫਰਜ਼ ਨਿਭਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਬੋਲਦੇ-ਬੋਲਦੇ ਉਸਦਾ ਗਲਾ ਰੁੱਧ ਗਿਆ। ਉਸਦੇ ਮਾਤਾ-ਪਿਤਾ ਨੇ ਪਿਆਰ ਨਾਲ ਉਸ ਦੇ ਸਿਰ ਤੇ ਹੱਥ ਫੇਰਿਆ। ਉਹ ਕਾਫ਼ੀ ਭਾਵੁਕ ਹੋ ਗਏ ਕਿ ਅੱਜ-ਕੱਲ੍ਹ ਦੇ ਜ਼ਮਾਨੇ ਵਿੱਚ ਵੀ ਕੋਈ ਬੇਟਾ ਆਪਣਾ ਫਰਜ਼ ਨਿਭਾਉਣ ਲਈ ਇਸ ਹੱਦ ਤੱਕ ਜਾ ਸਕਦਾ ਹੈ, ਜਿਸ ਹੱਦ ਤੱਕ ਉਹਨਾਂ ਦਾ ਬੇਟਾ ਅਨੁਜ ਗਿਆ। ਅਨੁਜ ਨੇ ਆਪਣੇ ਮਾਤਾ-ਪਿਤਾ ਦੇ ਰਹਿਣ ਦਾ ਪ੍ਰਬੰਧ ਬਹੁਤ ਵਧੀਆ ਕਰ ਦਿੱਤਾ ਸੀ। ਹੁਣ ਦਫ਼ਤਰ ਤੋਂ ਆਉਣ ਤੋਂ ਬਾਅਦ ਉਹ ਅਕਸਰ ਦੇਰ ਰਾਤ ਤੱਕ ਉਹਨਾਂ ਕੋਲ ਹੀ ਰਹਿੰਦਾ ਅਤੇ ਇੱਧਰ ਨਿਹਾਰਿਕਾ ਇਕੱਲੀ ਪਈ ਛਟਪਟਾਉਂਦੀ ਰਹਿੰਦੀ ਸੀ। ਪਰ ਫਿਰ ਵੀ ਅਨੁਜ ਆਪਣੇ ਪਤੀ ਹੋਣ ਦਾ ਫਰਜ਼ ਬਾਖੂਬੀ ਨਿਭਾ ਰਿਹਾ ਸੀ। ਨਿਹਾਰਿਕਾ ਮਨ ਹੀ ਮਨ ਪਛਤਾ ਰਹੀ ਸੀ ਕਿ ਜੇ ਉਸਨੇ ਫਰਿੱਜ ਅਤੇ ਰਸੋਈ ਵਿੱਚ ਤਾਲਾ ਨਾ ਲਗਾਏ ਹੁੰਦੇ ਤਾਂ ਸ਼ਾਇਦ ਅਨੁਜ ਦਾ ਸਮਾਂ ਇੰਨਾ ਨਾ ਵੱਧਦਾ ਅਤੇ ਨਾ ਹੀ ਇੰਨੀ ਵੱਡੀ ਰਕਮ ਉਸ ਨੂੰ ਫਲੈਟ ਨੂੰ ਖਰੀਦਣ ਵਿੱਚ ਜਾਂਦੀ। ਛੁੱਟੀ ਵਾਲੇ ਦਿਨ ਅਨੁਜ ਆਪਣੇ ਮਾਤਾ-ਪਿਤਾ ਅਤੇ ਪਤਨੀ ਨੂੰ ਘੁਮਾਉਣ ਵੀ ਲੈ ਜਾਂਦਾ ਸੀ। ਹੁਣ ਨਿਹਾਰਿਕਾ ਆਪਣੇ ਸੱਸ-ਸਹੁਰੇ ਨਾਲ ਚੰਗਾ ਵਿਵਹਾਰ ਕਰਦੀ ਸੀ ਅਤੇ ਕਦੀ ਵੀ ਉਹਨਾਂ ਦਾ ਅਪਮਾਨ ਨਹੀਂ ਕਰ ਪਾਉਂਦੀ ਸੀ, ਕਿਉਂਕਿ ਅਨੁਜ ਨੇ ਆਪਣੇ ਮਾਤਾ-ਪਿਤਾ ਦਾ ਬੁਢਾਪਾ ਚੰਗੀ ਤਰ੍ਹਾਂ ਸੁਰੱਖਿਅਤ ਕਰ ਦਿੱਤਾ ਸੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।